ਰਾਣੇ ਪੁੱਤ, ਆ ਲੈ ਚਾਹ।
ਕੀ ਮੰਮੀ, ਚੰਗਾ ਭਲਾ ਪਤਾ ਤੁਹਾਨੂੰ ਵੀ ਮੈਂ ਬਿਸਕੁਟ ਤੇ ਭੁਜੀਏ ਬਿਨਾ ਚਾਹ ਨਹੀਂ ਪੀਂਦਾ, ਆ ਤੁਸੀਂ ਫੇਰ ਕੱਲੀ ਚਾਹ ਲੈ ਆਏ ਆ।
ਤੈਨੂੰ ਦੇਵਾਂ ਰੋਜ਼ ਬਿਸਕੁਟ ਭੁਜੀਆ ਚਾਹ ਨਾਲ? ਆ ਚੁੱਪ ਕਰਕੇ ਤੇ ਚਾਹ ਪੀ ਲੈ।
ਉਹ ਬੱਲੇ ਮਾਮੇ ਵਾਲਿਆ, ਚਾਣ ਚੱਕੀ।
ਉਹ ਬਸ ਤੇਰਾ ਮੋਹ ਪਿਆਰ ਹੀ ਖਿੱਚ ਲਿਆਉਂਦਾ।
ਚੱਲ ਆ ਬੈਂਦੇ ਆ ਫਿਰ, ਆ ਜਾ। ਮੰਮੀ, ਉਹ ਚਾਹ ਲੈ ਕੇ ਆਓ।
ਆ ਲਓ ਪੁੱਤ ਚਾਹ। ਪੁੱਤ, ਅੱਜ ਕਿਵੇਂ ਦੱਸੇ ਬਿਨਾ, ਨਾ ਕੋਈ ਮੈਸੇਜ ਨਾ ਕੋਈ ਫੋਨ?
ਉਹ ਭੂਆ ਜੀ, ਮੈਨੂੰ ਤਾਂ ਰਾਣੇ ਨੇ ਫੋਨ ਕੀਤਾ ਵਾ, ਮੈਂ ਤਾਂ ਆਪਦਾ ਜ਼ਰੂਰੀ ਕੰਮ ਛੱਡ ਕੇ ਆਇਆ ਵਾਂ।
ਵੇ ਤੇਰਾ ਕਿਹੜਾ ਗੱਡਾ ਅੜਿਆ ਸੀ ਜਿਹੜਾ ਤੂੰ ਉਹਨੂੰ ਚੇਚਾ ਸੱਦਿਆ ਈ?
ਨਾ ਜਦੋਂ ਮੈਂ ਸਵੇਰੇ ਚਾਹ ਨਾਲ ਬਿਸਕੁਟ ਭੁਜੀਆ ਮੰਗਿਆ ਸੀ, ਉਦੋਂ ਤੇ ਕਾਲੀ ਕੀੜੀ ਫਿਰ ਗਈ ਸੀ, ਹੁਣ ਚਾਹ ਨਾਲ ਪਕੌੜੇ ਕਿਵੇਂ ਆ ਗਏ ਆ? ਚੱਕੋ ਮਾਮੇ ਵਾਲੇ ਪਕੌੜੇ। ਜੇ ਸਵੇਰੇ ਮੈਨੂੰ ਚਾਹ ਨਾਲ ਬਿਸਕੁਟ ਭੁਜੀਆ ਨਾ ਮਿਲਿਆ ਨਾ, ਮਾਸੀ ਵਾਲੇ ਨੂੰ ਫੋਨ ਲਾਉਂਗਾ ਸਵੇਰੇ ਮੈਂ।
ਰਾਣੇ, ਸਵੇਰੇ ਮਾਸੀ ਵਾਲਾ ਆਊਗਾ ਤਾਂ ਮੈਂ ਵੀ ਆ ਜਾਣਾ ਨਾਲ।
ਉਹ ਤੂੰ ਚੱਲ ਓਏ, ਮੇਰਾ ਮਿਸ਼ਨ ਪੂਰਾ ਹੋ ਗਿਆ, ਹੁਣ ਦਫਾ ਹੋ।